Canada 'ਚ ਇਹ ਫੋਟੋਆਂ ਹੋ ਰਹੀਆਂ ਵਾਇਰਲ, ਕੀ ਇਹਨਾਂ ਦੇ ਪਿੱਛੇ ਸੱਚ ਆ, ਕੀ ਕਹਾਣੀ ਆ, ਕਿਉਂ ਇਹਨਾਂ ਦੇ ਚਿਹਰਿਆਂ ਦੇ ਉੱਪਰ ਨਿਸ਼ਾਨ ਆ ਸੱਟਾਂ ਚੋਟਾਂ ਦੇ, ਕਿਹਨਾਂ ਨੇ ਇਹ ਹਾਲ ਕੀਤਾ ਔਰ ਕੀ ਵਜ੍ਹਾ ਕਿ ਹਰ ਇੱਕ ਕੈਨੇਡਾ ਨਿਊਜ਼ ਦੇ ਉੱਪਰ ਇਹਨਾਂ ਦੀਆਂ ਫੋਟੋਆਂ ਛਾਈਆਂ ਹੋਈਆਂ। ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇਹ ਸਾਰੇ ਨੌਜਵਾਨ ਪੰਜਾਬ ਦੇ ਨਾਲ ਸੰਬੰਧਿਤ ਆ ਤੇ ਇਹਨਾਂ ਦੀ ਉਮਰ 21 ਸਾਲ ਤੋਂ ਨੀਚੇ ਨੀਚੇ ਹੈ, ਕਿਸੇ ਦੀ 17, ਕਿਸੇ ਦੀ 18, ਕਿਸੇ ਦੀ 19। ਜੀ ਹਾਂਜੀ, ਔਰ ਇਹਨਾਂ ਦਾ ਨਾਂ, ਇੱਕ ਦਾ ਨਾਮ ਹੈਗਾ ਹਰਜੋਤ ਸਿੰਘ ਤੇ ਇੱਕ ਦਾ ਨਾਮ ਹੈਗਾ ਤਰਨਵੀਰ ਸਿੰਘ ਔਰ ਇੱਕ ਦਾ ਨਾਮ ਹੈਗਾ ਦਿਆਜੀਤ ਬਲਿੰਗ। ਸੋ ਇਹ ਪੰਜਾਬ ਦੇ ਨਾਲ ਸੰਬੰਧਿਤ ਆ। ਕੀ ਇਹਨਾਂ ਨੇ ਇਦਾਂ ਦਾ ਕਾਰਨਾਮਾ ਕਰਤਾ ਕਿ ਇਹਨਾਂ ਦੀਆਂ ਫੋਟੋਆਂ ਵਰਲਡ ਵਾਈਡ ਫੇਮਸ ਹੋ ਰਹੇ ਨੇ, ਜ਼ਿਆਦਾ ਇਹਨਾਂ ਨੂੰ ਉਛਾਲਿਆ ਜਾ ਰਿਹਾ, ਹਰ ਇੱਕ ਨਿਊਜ਼ ਦੇ ਉੱਪਰ ਇਹਨਾਂ ਦੀ ਫੋਟੋ ਆ? ਕਿਉਂਕਿ ਕੁਝ ਟਾਈਮ ਪਹਿਲਾਂ ਐਦਾਂ ਦਾ ਹਾਲਾਤ ਹੁੰਦੇ ਸੀਗੇ ਕਿ ਪੰਜਾਬੀਆਂ ਨੂੰ ਇਸ ਕੰਮ ਦੇ ਲਈ ਜਾਣਿਆ ਜਾਂਦਾ ਸੀਗਾ ਕਿ ਪੰਜਾਬੀ ਬਹੁਤ ਹੀ ਜ਼ਿਆਦਾ ਮਿਹਨਤੀ ਆ ਤੇ ਇਮਾਨਦਾਰ ਤੇ ਸਹਿਣਸ਼ੀਲਤਾ ਵਾਲੇ ਲੋਕ ਨੇ। ਹਰ ਲੋਕ ਇਹਨਾਂ ਨੂੰ ਪਿਆਰ ਕਰਦੇ ਸੀ ਔਰ ਨਾਲ ਦੀ ਨਾਲ ਇੱਜ਼ਤ ਵੀ ਕਰਦੇ ਸੀਗੇ। ਆਪਣੇ ਪੁਰਖਿਆਂ ਨੇ ਇਸ ਚੀਜ਼ ਦੇ ਲਈ, ਬਣਾਉਣ ਦੇ ਲਈ ਆਪਣੀਆਂ ਉਮਰਾਂ, ਆਪਣਾ ਸਭ ਕੁਝ ਗਾਲ ਦਿੱਤਾ। ਪਰ ਜਿਹੜੀ ਅੱਜ ਦੇ ਇਹ ਨੌਜਵਾਨ ਆ, ਬੱਚੇ ਆ ਜਿਹੜੇ ਅੱਜ ਦੇ, ਇਹ ਉਸ ਤੋਂ ਦੋ ਗੁਣਾ ਉਲਟਾ ਚੱਲਦੇ ਪਏ ਆ। ਜੀ ਹਾਂਜੀ, ਇਹਨਾਂ ਦੀਆਂ ਤਸਵੀਰਾਂ ਜਾਰੀ ਹੋਣ ਦਾ ਹੀ ਵਜ੍ਹਾ ਇਹ ਆ ਕਿ ਇਹ ਜੋ ਕੈਨੇਡਾ ਦੇ ਵਿੱਚ ਇਸ ਟਾਈਮ ਦੇ ਉੱਪਰ ਹਾਲਾਤ ਬਣੇ ਹੋਏ ਆ, ਹਰ ਕਿਸੇ ਦੇ ਘਰ ਦੇ ਉੱਪਰ ਫਾਇਰਿੰਗ ਕੀਤੀ ਜਾ ਰਹੀ ਆ, ਕਿਸੇ ਦਾ ਬਿਜ਼ਨਸ ਵਧੀਆ ਚੱਲ ਰਿਹਾ, ਉਸ ਤੋਂ ਫਿਰੌਤੀਆਂ ਮੰਗੀਆਂ ਜਾ ਰਹੀਆਂ। ਸੋ ਇਹ ਉਹ ਬਦਮਾਸ਼ ਨੇ। ਇਹਨਾਂ ਦੇ ਮਾਸੂਮ ਚਿਹਰਿਆਂ ਨੂੰ ਦੇਖ ਕੇ ਇਹ ਨਾ ਸੋਚਿਓ ਕਿ ਇਹ ਬੱਚਿਆਂ ਨਾਲ ਕਿਸੇ ਨੇ ਕੁੱਟਮਾਰ ਕੀਤੀ, ਕਿਹਨਾਂ ਨੇ ਇਹਨਾਂ ਨੂੰ ਕੁੱਟਿਆ। ਨਹੀਂ ਜੀ, ਤੁਹਾਡੀ ਸੋਚ ਬਿਲਕੁਲ ਗਲਤ ਆ। ਤੁਸੀਂ ਇਹਨਾਂ ਦੇ ਮਾਸੂਮ ਚਿਹਰਿਆਂ ਦੇ ਉੱਪਰ ਨਾ ਜਾਇਓ ਵੀ ਇਹ ਬੱਚੇ ਆ, ਕੀ ਹਾਲਾਤ ਇਹਨਾਂ ਦੇ ਕੀਤੇ ਆ। ਸੋ ਇਹ ਬਦਮਾਸ਼ ਆ ਜੀ, ਅੱਜ ਦੇ ਕੈਨੇਡਾ ਦੇ ਵਿੱਚ ਬਦਮਾਸ਼ੀ ਕਰਦੇ ਸੀਗੇ ਤੇ ਜਿਸ ਦੇ ਤਹਿਤ ਇਹ ਹਰ ਕਿਸੇ ਦੇ ਘਰ ਦੇ ਉੱਪਰ ਫਾਇਰਿੰਗ ਕਰ ਦਿੰਦੇ ਸੀਗੇ, ਹਰ ਕਿਸੇ ਤੋਂ ਇਹ ਫਿਰੌਤੀਆਂ ਮੰਗਦੇ ਸੀਗੇ। ਜਿਹੜਾ ਵੀ ਕੋਈ ਵੀ ਬਿਜ਼ਨਸ ਵਧੀਆ ਰਨ ਕਰਦਾ ਸੀਗਾ, ਉਸ ਦੇ ਘਰ ਦੇ ਬਾਹਰ ਪਹਿਲਾਂ ਫਿਰੌਤੀਆਂ ਮੰਗਦੇ ਸੀਗੇ, ਨਹੀਂ ਉਹ ਮੰਨਦਾ ਸੀਗਾ, ਫਿਰ ਘਰ ਦੇ ਬਾਹਰ ਫਾਇਰਿੰਗ ਕਰਵਾਉਂਦੇ ਸੀਗੇ। ਜੀ ਹਾਂਜੀ, ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਤੋਂ ਇਹਨਾਂ ਦੀਆਂ ਫੋਟੋਆਂ ਵਾਇਰਲ ਹੋਈਆਂ। ਹਾਲਾਂਕਿ ਇਹ ਮੁੱਦੇ ਦਿਨ ਪਰ ਦਿਨ ਵੱਧਦੇ ਜਾ ਰਹੇ ਆ ਔਰ ਬਹੁਤ ਹੀ ਜ਼ਿਆਦਾ ਲੋਕ ਪਰੇਸ਼ਾਨ ਹੋਏ ਆ। ਖਾਸ ਕਰਕੇ ਇਹ ਆਪਣੇ ਹੀ ਲੋਕਾਂ ਨੂੰ, ਆਪਣੀ ਕਮਿਊਨਿਟੀ ਨੂੰ ਹੀ ਟਾਰਗੇਟ ਕਰਦੇ ਆ, ਆਪਣੇ ਲੋਕਾਂ ਤੋਂ ਹੀ ਫਿਰੌਤੀਆਂ ਮੰਗਦੇ ਆ। ਬਹੁਤ ਲੋਕਾਂ ਦਾ ਵੱਡਾ ਵੱਡਾ ਨੁਕਸਾਨ ਕੀਤਾ ਇਹਨਾਂ ਦੀ ਵਜ੍ਹਾ ਤੋਂ। ਸੋ ਇਹ ਕਾਬੂ ਆਏ ਆ ਤਾਂ ਇਹਨਾਂ ਦੀ ਹਾਲਤ ਇਹ ਕਿਉਂ ਕੀਤੀ ਆ? ਕਿਉਂਕਿ ਜਦੋਂ ਫਾਇਰਿੰਗ ਹੋਈ ਸੀਗੀ, ਪੁਲਿਸ ਨੂੰ ਸੂਚਨਾ ਮਿਲੀ ਸੀ, ਪੁਲਿਸ ਪਹੁੰਚੀ ਮੌਕੇ ਤੇ। ਸੋ ਸਾਈਡ ਤੇ ਇੱਕ ਗੱਡੀ ਦੇ ਵਿੱਚ ਬੈਠੇ ਸੀਗੇ, ਖੜੇ ਸੀਗੇ ਉੱਥੇ ਇਹ। ਸੋ ਜਦੋਂ ਪੁਲਿਸ ਦੀ ਨਿਗਾਹ ਗਈ ਇਹ ਵਾਹਨ ਦੇ ਉੱਤੇ, ਪੁਲਿਸ ਇਹਨਾਂ ਦੇ ਕੋਲ ਪਹੁੰਚੀ। ਸੋ ਇਹ ਉਤਰ ਕੇ ਉੱਥੋਂ ਭੱਜੇ ਆ, ਟੈਕਸੀ ਦੇ ਵਿੱਚ ਬੈਠ ਗਏ, ਟੈਕਸੀ ਲੈ ਕੇ ਉੱਥੋਂ ਫੁਰ ਹੋ ਗਏ। ਪੁਲਿਸ ਨੇ ਇਹਨਾਂ ਦਾ ਪਿੱਛਾ ਕੀਤਾ ਔਰ ਪੁਲਿਸ ਨੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਟੈਕਸੀ ਨੂੰ ਅੱਗੇ ਲਾ ਕੇ ਇਹਨਾਂ ਨੂੰ ਕਿਹਾ ਵੀ ਸਰੈਂਡਰ ਕਰ ਦਿਓ, ਸਾਡੇ ਨਾਲ ਕੋਆਪਰੇਟ ਕਰੋ, ਪਰ ਇਹਨਾਂ ਨੇ ਕੋਆਪਰੇਟ ਨਹੀਂ ਕੀਤਾ। ਜਿਹਦੇ ਵਿੱਚ ਤੁਹਾਨੂੰ ਪਤਾ ਹੈ ਕਿ ਬਾਹਰ ਦੀ ਪੁਲਿਸ ਫਿਰ ਕੁਝ ਵੀ ਕਿਸੇ ਦੀ ਸੁਣਦੀ ਨਹੀਂ ਹੁੰਦੀ ਜਦੋਂ ਕਿਸੇ ਨੂੰ ਅਰੈਸਟ ਕਰਨਾ ਹੁੰਦਾ। ਆਏ ਦਿਨ ਤੁਸੀਂ ਵੀਡੀਓਜ਼ ਵੀ ਦੇਖਦੇ ਆ ਵੀ ਉਹਨਾਂ ਦਾ ਅਰੈਸਟ ਕਰਨ ਦਾ ਤਰੀਕਾ ਕਿਹੜਾ ਹੁੰਦਾ। ਸੋ ਇਹਨਾਂ ਦੀ ਉਸ ਮੁੱਠਭੇੜ ਦੇ ਵਿੱਚ ਇਹ ਹਾਲਾਤ ਹੋਏ ਆ। ਸੋ ਇਹ ਬਦਮਾਸ਼ ਆਪਣੇ ਪੰਜਾਬ ਦੇ।
ਸੋ ਇਹ ਆਪਣਾ ਫਿਊਚਰ ਆ ਆਉਣ ਵਾਲਾ। ਖੁਦ ਸੋਚੋ, ਜਿਨ੍ਹਾਂ ਨੇ ਆਪਣੀਆਂ ਜਵਾਨੀਆਂ ਗਾਲ ਦਿੱਤੀਆਂ, ਜਿਨ੍ਹਾਂ ਨੇ ਆਪਣੀ ਸਾਰੀ ਉਮਰ ਇਸ ਲੇਖੇ ਲਾ ਲਿੱਤੀ ਕਿ ਸਾਡੇ ਪੰਜਾਬ ਦਾ ਨਾਮ ਉੱਚਾ ਹੋਵੇ, ਸਾਡਾ ਪੰਜਾਬੀਆਂ ਦੀ ਇੱਕ ਪਹਿਚਾਣ ਹੋਵੇ, ਸਾਡਾ ਇੱਕ ਰੁਤਬਾ ਹੋਵੇ, ਸਾਨੂੰ ਇਹ ਜਾਣਿਆ ਜਾਵੇ ਕਿ ਹਾਂ ਵਾਕਈ ਹੀ ਇਹ ਇਮਾਨਦਾਰ, ਮਿਹਨਤੀ ਔਰ ਇਹ ਸਹਿਣਸ਼ੀਲਤਾ ਵਾਲੇ ਲੋਕ ਆ। ਪਰ ਇਹਨਾਂ ਬੱਚਿਆਂ ਦੀ ਵਜ੍ਹਾ ਤੋਂ ਜਾਂ ਫਿਰ ਇਹ ਕਿੱਦਾਂ ਆਏ ਇੱਥੇ, ਕੀ ਸੀਨ ਆ, ਤਾਂ ਤੁਸੀਂ ਆਪ ਦੇਖ ਲਓ ਕਿ ਹੁਣ ਇਹ ਕਿਹੜੇ ਰਸਤੇ 'ਚ ਪੈ ਗਏ ਕਿ ਹੱਥਾਂ ਦੇ ਵਿੱਚ ਗੰਨਾਂ ਇਹਨਾਂ ਦੇ ਤੇ ਲੋਕਾਂ ਨੂੰ ਭੋਲੇ ਭਾਲੇ ਜਿਨ੍ਹਾਂ ਨੇ ਆਪਣੀ ਮਿਹਨਤਾਂ ਕਰ ਕਰਕੇ ਇੱਥੇ ਤੱਕ ਮੁਕਾਮ ਤੱਕ ਪਹੁੰਚੇ ਆ, ਸੋ ਉਹਨਾਂ ਤੋਂ ਲੁੱਟਾਂ ਖੋਹਾਂ ਕਰ ਰਹੇ ਆ, ਉਹਨਾਂ ਨੂੰ ਡਰਾ ਧਮਕਾ ਰਹੇ ਆ, ਫਿਰੌਤੀਆਂ ਤੱਕ ਉਹਨਾਂ ਤੋਂ ਮੰਗ ਰਹੇ ਆ। ਸੋ ਕਿੱਥੇ ਤੱਕ ਜਾਇਜ਼ ਆ, ਕਿੱਥੇ ਤੱਕ ਨਹੀਂ ਹੈ। ਸੋ ਪੰਜਾਬੀ ਜਿਹੜੇ ਜਾਣਦੇ ਸੀਗੇ ਕਿ ਅਸੀਂ ਮਿਹਨਤ ਕਰਕੇ ਸਾਰਾ ਕੁਝ ਹਾਸਲ ਕੀਤਾ ਤੇ ਸਾਰਾ ਕੁਝ ਹਾਸਲ ਆ, ਸਾਨੂੰ ਸਾਡੇ ਗੁਰੂਆਂ ਨੇ ਇਹੀ ਚੀਜ਼ ਸਿਖਾਈ ਆ ਕਿ ਜਿੱਥੇ ਵੀ ਜਾਣਾ, ਜਿਸ ਧਰਤੀ ਤੇ ਵੀ ਜਾਣਾ, ਤੁਸੀਂ ਮਿਹਨਤ ਕਰਨੀ ਆ। ਬਾਬੇ ਨਾਨਕ ਦਾ ਵੀ ਇਹੀ ਹੋਕਾ ਸੀਗਾ ਕਿ ਤੁਸੀਂ ਮਿਹਨਤ ਕਰਕੇ ਆਪਣਾ ਕਰਮ ਕਰਕੇ ਖਾਣਾ। ਪਰ ਇਹ ਕੀ ਹੋ ਰਿਹਾ? ਔਰ ਟਵੀਟ ਆ ਰਹੇ ਉੱਥੋਂ ਦੇ ਲੋਕਾਂ ਦੇ। ਆ ਕ੍ਰਿਕ ਸਾਹਿਬ ਦਾ ਇੱਕ ਟਵੀਟ ਆਇਆ ਹੋਇਆ, ਤੁਸੀਂ ਦੇਖੋ, ਉਹਨੇ ਨਾਮ ਨਸ਼ਰ ਕੀਤੇ ਆ ਕਿ ਆਹ ਬੰਦੇ ਆ, ਇਹ ਬੰਦੇ ਸਾਰੇ ਦੇ ਸਾਰੇ ਪੰਜਾਬ ਦੇ ਆ, ਸਿੰਘ ਆ, ਇਹਨਾਂ 'ਚ ਕੋਈ ਵੀ ਕੈਨੇਡੀਅਨ ਨਹੀਂ ਆ, ਇਹਨਾਂ 'ਚ ਕੋਈ ਵੀ ਇਦਾਂ ਦਾ ਹੈ ਨਹੀਂ ਕਿ ਜਿਹੜਾ ਇੱਥੋਂ ਦਾ ਸਿਟੀਜ਼ਨ ਹੋਵੇ। ਸੋ ਇਹਨਾਂ ਨੂੰ ਕੌਣ ਲੈ ਕੇ ਆਇਆ ਇੱਥੇ, ਕਿਉਂ ਆਏ ਇੱਥੇ, ਕਿਉਂ ਸਾਡੇ ਦੇਸ਼ ਦਾ ਇਹਨਾਂ ਨੇ ਬੇੜਾ ਬਿਠਾਇਆ ਹੋਇਆ? ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਏ ਦਿਨ ਆਪਣੇ ਪੰਜਾਬੀ ਬਦਮਾਸ਼ੀ ਕਰਦੇ ਆ, ਜਾਂ ਫਿਰ ਕਿਸੇ ਕੁੜੀ ਪਿੱਛੇ ਲੜ ਪੈਂਦੇ ਆ, ਜਾਂ ਫਿਰ ਪਲਾਜ਼ਿਆਂ ਦੇ ਉੱਪਰ ਗੇੜੀਆਂ ਮਾਰਦੇ ਆ, ਗੱਡੀਆਂ ਦੇ ਚੀਕਾਂ ਕਢਾਉਂਦੇ ਆ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਕੀ ਮੈਸੇਜ ਆਂਦਾ ਇੱਥੋਂ ਦੇ ਲੋਕਾਂ ਦੇ ਵਿੱਚ। ਔਰ ਇਹੀ ਤੁਹਾਡੀਆਂ ਗਲਤੀਆਂ ਵਜ੍ਹਾ ਤੇ, ਇਹੀ ਤੁਹਾਡੀਆਂ ਹਰਕਤਾਂ ਦੀਆਂ ਵਜ੍ਹਾ ਤੋਂ ਕੀ ਹਾਲਾਤ ਹੋ ਗਏ ਅੱਜ ਕੈਨੇਡਾ ਦੇ। ਆਏ ਦਿਨ ਕੋਈ ਨਾ ਕੋਈ ਨਿਊਜ਼ ਆਉਂਦੀ ਹੈ ਕਿ 2025 ਦੇ ਵਿੱਚ 10 ਲੱਖ ਲੋਕਾਂ ਦੇ ਵੀਜ਼ੇ ਰੀਨਿਊ ਨਹੀਂ ਹੋਣੇ ਆ, ਉਹਨਾਂ ਦੇ ਵੀਜ਼ੇ ਐਕਸਪਾਇਰੀ ਹੋ ਰਹੇ ਆ, ਉਹਨਾਂ ਨੂੰ ਡਿਪੋਰਟੇਸ਼ਨ ਦਾ ਸਾਹਮਣਾ ਕਰਨਾ ਪਵੇਗਾ। 2026 ਦੇ ਵਿੱਚ 9 ਲੱਖ ਲੋਕਾਂ ਨੂੰ ਵੀਜ਼ੇ ਐਕਸਪਾਇਰੀ ਹੋ ਰਹੇ ਆ, ਉਹਨਾਂ ਨੂੰ ਰੀਨਿਊ ਨਹੀਂ ਕਰਨਾ। ਸੋ ਕਿਸ ਦੀ ਵਜ੍ਹਾ? ਉਹ ਇਹੀ ਇਹ ਲੋਕਾਂ ਦੀ ਦੇਣ ਆ, ਤੁਹਾਡੀ ਦੇਣ ਆ। ਤੁਸੀਂ ਆਪਣੇ ਬੱਚਿਆਂ ਦੀ ਸਹੀ ਪਰਵਰਿਸ਼ ਨਹੀਂ ਕਰਦੇ। ਸੋ ਤੁਹਾਡੇ ਵਿੱਚ ਇਹ ਹੋੜ ਕਿੱਥੋਂ ਆ ਗਈ ਕਿ ਤੁਸੀਂ ਗਲਤ ਰਸਤੇ ਦੇ ਉੱਪਰ ਤੁਰ ਕੇ ਰਾਤੋਂ ਰਾਤ ਅਮੀਰ ਬਣਨਾ? ਸੋ ਇਹ ਬਹੁਤ ਹੀ ਗੰਭੀਰ ਸਮੱਸਿਆ ਬਣੀ ਹੋਈ ਹੈ ਇਸ ਟਾਈਮ ਦੇ ਉੱਪਰ। ਆਏ ਦਿਨ ਕੋਈ ਨਾ ਕੋਈ ਗੋਲੀ ਕਾਂਡ ਹੋ ਰਿਹਾ ਤੇ ਇਹਦੇ ਵਿੱਚ ਸਭ ਤੋਂ ਜ਼ਿਆਦਾ ਇਨਵੋਲਵ ਆਪਣੇ ਪੰਜਾਬੀ ਹੁੰਦੇ ਆ। ਸੋ ਹੁਣ ਆਪਣੇ ਲੋਕ ਵੀ ਸੜਕਾਂ ਦੇ ਉੱਪਰ ਉਤਰੇ ਆ, ਪ੍ਰੋਟੈਸਟ ਕਰ ਰਹੇ ਆ ਕਿ ਵਾਕਈ ਹੀ ਇਹਨਾਂ ਨੇ ਜੀਣਾ ਹਰਾਮ ਕਰ ਦਿੱਤਾ। ਔਰ ਕੈਨੇਡਾ ਦੀ ਪੁਲਿਸ ਦੇ ਉੱਪਰ ਵੀ ਬਹੁਤ ਜ਼ਿਆਦਾ ਪ੍ਰੈਸ਼ਰ ਹੈ ਇਸ ਚੀਜ਼ ਨੂੰ ਲੈ ਕੇ, ਕਿਉਂਕਿ ਆਏ ਦਿਨ ਕੋਈ ਨਾ ਕੋਈ ਰਿਪੋਰਟ ਉਹਨਾਂ ਕੋਲ ਜਾਂਦੀ ਆ ਕਿ ਸਾਡੇ ਉੱਪਰ ਜੀ ਫਿਰੌਤੀ ਦਾ ਫੋਨ ਆਇਆ, ਸਾਡੇ ਉੱਪਰ ਜੀ ਗੋਲੀਆਂ ਚੱਲੀਆਂ। ਸੋ ਪੁਲਿਸ ਵੀ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਈ। ਜਿਹੜੇ ਦੇਸ਼ ਵਿੱਚ ਕਦੇ ਕਿਸੇ ਨੇ ਸੁਣਿਆ ਹੀ ਨਹੀਂ ਸੀ ਵੀ ਕਿਸੇ ਨੂੰ ਆਪਾਂ ਮਾਰਨਾ, ਉਹਦੇ ਉੱਪਰ ਗੋਲੀ ਤਾਣਨੀ ਆ ਜਾਂ ਇਹ ਕਰਨਾ, ਹੁਣ ਉਹ ਦੇਸ਼ਾਂ ਦੇ ਵਿੱਚ ਪੁਲਿਸ ਨੂੰ ਇਸ ਚੀਜ਼ ਦੇ ਲਈ ਸਭ ਤੋਂ ਜ਼ਿਆਦਾ ਜੂਝਣਾ ਪੈ ਰਿਹਾ। ਔਰ ਹੁਣ ਉਹ ਪਛਤਾ ਰਹੇ ਆ ਕਿ ਅਸੀਂ ਕਿਉਂ ਇੰਨਾ ਦਲਦਲ ਵਿੱਚ ਇੱਥੇ ਫਸਾਈ, ਜਿੱਥੋਂ ਚੱਕਿਆ ਕੋਈ ਇੱਥੇ ਆ ਕੇ ਫਸ ਗਿਆ, ਔਰ ਕਿਉਂ ਇਹ ਜਿਹੜੇ ਹੁਣ ਸਖਤੀਆਂ ਹੋ ਰਹੀਆਂ ਬਾਰਡਰਾਂ ਦੇ ਉੱਪਰ। ਸੋ ਇਹ ਸਿਰਫ ਔਰ ਸਿਰਫ ਆਪਣੀ ਹੀ ਦੇਣ ਆ, ਇਹ 'ਚ ਕਿਸੇ ਦਾ ਕੋਈ ਆਪਾਂ ਸਰਕਾਰਾਂ ਨੂੰ ਨਹੀਂ ਨਿੰਦ ਸਕਦੇ।
ਕਿਉਂਕਿ ਉਹ ਸਰਕਾਰਾਂ, ਉਹ ਦੇਸ਼ ਬਹੁਤ ਹੀ ਵਧੀਆ ਸੀਗੇ। ਬਹੁਤ ਲੋਕਾਂ ਨੇ ਉੱਥੇ ਆ ਕੇ ਆਪਣਾ ਫਿਊਚਰ ਬਣਾਇਆ, ਆਪਣੇ ਘਰਦਿਆਂ ਤੱਕ ਦਾ ਫਿਊਚਰ ਬਣਾ ਦਿੱਤਾ। ਐਦਾਂ ਦੀਆਂ ਵੀ ਕਈ ਫੈਮਲੀਆਂ ਹੈਗੀਆਂ ਜਿਨ੍ਹਾਂ ਨੇ ਆਪਣੇ ਪੂਰੇ ਦੇ ਪੂਰੇ ਪਿੰਡਾਂ ਨੂੰ ਸਵਾਰ ਕੇ ਰੱਖ ਦਿੱਤਾ ਜੀ। ਹਾਂਜੀ, ਕਿਉਂਕਿ ਉਹਨਾਂ ਨੂੰ ਉੱਥੋਂ ਸਿੱਖਣ ਨੂੰ ਮਿਲਿਆ, ਉਹਨਾਂ ਨੇ ਉਹਨਾਂ ਨੂੰ ਅਡਾਪਟ ਕੀਤਾ, ਉਹਨਾਂ ਦੀ ਸੋਚ ਨੂੰ ਸੋਚਿਆ ਕਿ ਅਸੀਂ ਵੀ ਵਧੀਆ ਬਣੇ ਤੇ ਆਪਣੇ ਨਾਲ ਦਿਆਂ ਨੂੰ ਵੀ ਵਧੀਆ ਬਣਾਈਏ। ਸੋ ਸਾਰਾ ਕੁਝ ਵਧੀਆ ਚੱਲ ਰਿਹਾ ਸੀ, ਪਰ ਅੱਜ ਇਸ ਟਾਈਮ ਦੇ ਉੱਪਰ ਨਸ਼ਾ ਤੇ ਸਭ ਤੋਂ ਜ਼ਿਆਦਾ ਗੁੰਡਾਗਰਦੀ ਕਿਉਂ ਹੋ ਰਹੀ ਆ? ਸੋ ਇਹਨਾਂ ਦੀਆਂ ਵੀਡੀਓਜ਼ ਐਸੇ ਲਈ ਸਭ ਤੋਂ ਜ਼ਿਆਦਾ ਵਾਇਰਲ ਹੋ ਰਹੀਆਂ, ਫੋਟੋ, ਕਿਉਂਕਿ ਪਹਿਲਾਂ ਪੁਲਿਸ ਇਹ ਚੀਜ਼ ਨਹੀਂ ਕਰਦੀ ਹੁੰਦੀ ਸੀ, ਪਰ ਇਸ ਟਾਈਮ ਦੇ ਉੱਪਰ ਪੁਲਿਸ ਦਾ ਇਹ ਕਹਿਣਾ ਕਿ ਅਸੀਂ ਇਹਨਾਂ ਜੋ ਵੀ ਇਦਾਂ ਦੀ ਕਾਰਵਾਈ ਜਾਂ ਇਦਾਂ ਦੇ ਅਪਰਾਧਾਂ ਦੇ ਵਿੱਚ ਸ਼ਾਮਲ ਹੋਣਗੇ, ਅਸੀਂ ਉਹਨਾਂ ਦੀਆਂ ਫੋਟੋਆਂ ਜ਼ਾਹਿਰ ਕਰਾਂਗੇ, ਲੋਕਾਂ ਦੇ ਸਾਹਮਣੇ ਲਿਆਵਾਂਗੇ ਤਾਂ ਕਿ ਲੋਕ ਸਾਡੇ ਕੋਲ ਆਉਣ ਕਿ ਹਾਂਜੀ, ਇਹਨੇ ਸਾਡੇ ਨਾਲ ਵੀ ਗਲਤ ਕੀਤਾ, ਸਾਤੋਂ ਵੀ ਫਿਰੌਤੀ ਲਈ, ਸਾਨੂੰ ਵੀ ਤੰਗ ਪਰੇਸ਼ਾਨ ਕੀਤਾ। ਸੋ ਤਾਂ ਕਰਕੇ ਇਹ ਫੋਟੋਆਂ ਹਰ ਇੱਕ ਸੋਸ਼ਲ ਮੀਡੀਆ ਦੇ ਉੱਪਰ, ਹਰ ਇੱਕ ਨਿਊਜ਼ ਦੇ ਵਿੱਚ ਛਾਈਆਂ ਹੋਈਆਂ। ਇਹ ਇਕੱਲਾ Canada ਦੇ ਵਿੱਚ ਹੀ ਨਹੀਂ ਹੈ, ਅਮਰੀਕਾ ਦੇ ਵਿੱਚ ਵੀ ਗੁਜਰਾਤੀ ਪਟੇਲ ਸਾਹਿਬਾਂ ਨੇ ਬਹੁਤ ਜ਼ਿਆਦਾ ਅੱਤ ਕੀਤਾ ਹੋਇਆ। ਹਰ ਇੱਕ ਦਿਨ ਉਹਨਾਂ ਦੀ ਸਕੈਮ ਦੀ ਕੋਈ ਵੀਡੀਓ ਸਾਹਮਣੇ ਆ ਜਾਂਦੀ ਆ, ਕੋਈ ਨਾ ਕੋਈ ਕੁਛ ਉਹਨਾਂ ਦਾ ਕਾਂਡ ਸਾਹਮਣੇ ਆ ਜਾਂਦਾ। ਸੋ ਇਹ ਹੁੰਦੇ ਸਾਰੇ ਘੱਟ ਉਮਰ ਦੇ ਆ, ਇਹਨਾਂ ਦਾ ਮਾਈਂਡ ਵਾਸ਼ ਕੀਤਾ ਜਾਂਦਾ, ਲਾਲਚ ਦਿੱਤਾ ਜਾਂਦਾ ਇਹਨਾਂ ਨੂੰ ਕਿ ਤੁਸੀਂ ਰਾਤੋਂ ਰਾਤ ਹੀ ਅਮੀਰ ਹੋ ਜਾਓਗੇ, ਔਰ ਇਹ ਉਹਨਾਂ ਦੀ ਗੱਲਾਂ 'ਚ ਆ ਕੇ ਗਲਤ ਰਸਤਿਆਂ ਦੇ ਉੱਪਰ ਤੁਰ ਪੈਂਦੇ ਆ। ਤਾਂ ਇਹਨਾਂ ਦੀਆਂ ਉਮਰਾਂ ਦੇਖ ਲਓ, 20 ਸਾਲ ਕੀ ਉਮਰ ਹੁੰਦੀ ਹੈ? ਕੋਈ ਬਦਮਾਸ਼ੀ ਦੀ ਉਮਰ ਹੈਗੀ ਆ? ਜਦੋਂ ਅਸੀਂ ਇਸ ਉਮਰ ਦੇ ਵਿੱਚ ਹੁੰਦੇ, ਸਾਨੂੰ ਕੁਝ ਪਤਾ ਵੀ ਨਹੀਂ ਸੀ ਹੁੰਦਾ ਕੀ ਹੈ ਦੁਨੀਆਦਾਰੀ, ਕਿੱਥੇ ਨਹੀਂ। ਪਰ ਅੱਜ ਕੱਲ੍ਹ ਦੇ ਬੱਚੇ ਰਿਵਾਲਵਰ ਲੈ ਕੇ ਲੋਕਾਂ ਤੋਂ ਫਿਰੌਤੀਆਂ ਮੰਗਦੇ ਆ। ਸੋਚੋ ਤੇ ਸਮਝਾ ਲਓ ਆਪਣੇ ਬੱਚਿਆਂ ਨੂੰ ਹੁਣ ਵੀ, ਬਹੁਤ ਜ਼ਿਆਦਾ ਨੁਕਸਾਨ ਹੋ ਜਾਊਗਾ ਨਹੀਂ ਪੰਜਾਬੀਆਂ ਦਾ। ਹਰ ਇੱਕ ਕੰਟਰੀ ਦੇ ਵਿੱਚ, ਹਰ ਇੱਕ ਦੇਸ਼ ਦੇ ਵਿੱਚ ਨਾਮ ਬਦਨਾਮ ਹੋਏਗਾ ਪੰਜਾਬੀਆਂ ਦਾ, ਕਿਉਂਕਿ ਅਮਰੀਕਾ ਦੇ ਵਿੱਚ ਵੀ ਹਰਜਿੰਦਰ ਸਿੰਘ ਤੇ ਇੱਕ ਐਕਸੀਡੈਂਟ ਹੋਇਆ ਸੀਗਾ, ਕਿੰਨਾ ਭੰਡਿਆ ਗਿਆ ਸੀਗਾ ਸਿੰਘਾਂ ਨੂੰ। ਹਰ ਇੱਕ ਪੰਜਾਬੀ ਟਰੱਕ ਡਰਾਈਵਰ ਨੂੰ ਉਸੇ ਨਿਗਾਹ ਨਾਲ ਦੇਖਿਆ ਜਾਂਦਾ ਸੀਗਾ ਕਿ ਪਤਾ ਨਹੀਂ ਇਸੇ ਨੇ ਕਤਲ ਕੀਤੇ ਆ, ਉਹ ਐਸੇ ਨੇ ਐਕਸੀਡੈਂਟ ਕੀਤਾ, ਯੂ ਟਰਨ ਐਸੇ ਨੇ ਮਾਰਿਆ। ਸੋ ਹੁਣ ਵੀ ਰੁਕ ਜਾਓ, ਹਲੇ ਵੀ ਸਮਾਂ ਸੰਭਾਲ ਲਓ, ਆਉਣ ਵਾਲੇ ਦਿਨਾਂ 'ਚ ਬਿਲਕੁਲ ਰਸਤੇ ਬੰਦ ਹੋ ਜਾਣੇ ਤੁਹਾਡੇ ਲਈ, ਤੁਹਾਨੂੰ ਕਿਸੇ ਨੇ ਵੜਨ ਨਹੀਂ ਦੇਣਾ ਪੰਜਾਬ ਦੇ ਵਿੱਚ। ਤੁਹਾਡਾ ਹੈ ਹੀ ਨਹੀਂ ਹੁਣ ਕੁੱਖ ਵੀ ਰਿਹਾ ਉੱਥੇ। ਪੰਜਾਬ ਦੇ ਵਿੱਚ ਪਹਿਲਾਂ ਹੀ ਕਬਜ਼ੇ ਹੋਰ ਹੋ ਗਏ, ਕੰਮਕਾਰ ਸਾਰੇ ਲੋਕਾਂ ਨੇ ਸੰਭਾਲ ਲਿਆ, ਕਿਉਂਕਿ ਇਹ ਅੱਜ ਕੱਲ ਇਸ ਤਰ੍ਹਾਂ ਦਾ ਯੁੱਗ ਚੱਲਦਾ ਪਿਆ, ਕੋਈ ਵੀ ਜਗ੍ਹਾ ਖਾਲੀ ਹੁੰਦੀ ਹੈ ਨਾ, ਤਾਂ ਲੋਕ ਵੇਟ ਕਰਦੇ ਹੁੰਦੇ ਵੀ ਜਗ੍ਹਾ ਖਾਲੀ ਹੋਵੇ, ਚਾਰ ਪਿੱਛੇ ਖੜੇ ਹੁੰਦੇ ਆ। ਸੋ ਤੁਸੀਂ ਪਿੱਛੇ ਛੱਡ ਕੇ ਆਏ ਸੀ ਆਪਣੀ ਜਗ੍ਹਾ ਖਾਲੀ, ਸੋ ਉਹ ਜਗ੍ਹਾ ਤੇ ਉਹ ਕੰਮਕਾਰ ਕਵਰ ਹੋ ਚੁੱਕੇ ਆ, ਉੱਥੇ ਲੋਕਾਂ ਨੇ ਆਪਣਾ ਕੰਮ ਜਮਾ ਲਿਆ ਕੰਮਕਾਰ। ਤੇ ਹੁਣ ਇਹ ਨਾ ਸੋਚੋ ਕਿ ਤੁਸੀਂ ਹੁਣ ਪੰਜਾਬ ਦੇ ਵਿੱਚ ਆ ਕੇ ਕੁਝ ਕਰ ਲਓਗੇ। ਪੰਜਾਬ ਦੇ ਵਿੱਚ ਕੁਝ ਵੀ ਨਹੀਂ ਰਿਹਾ। ਪੰਜਾਬ ਦੇ ਵਿੱਚ ਹਰ ਇੱਕ ਕੰਮ ਦੇ ਉੱਪਰ ਕਿਸੇ ਹੋਰ ਦਾ ਕਬਜ਼ਾ ਹੋ ਚੁੱਕਿਆ। ਸੋ ਜਿੱਥੇ ਤੁਸੀਂ ਹੈਗੇ ਹੁਣ ਉਹਦੀਆਂ ਜੜ੍ਹਾਂ ਹੀ ਪੱਕੀਆਂ ਕਰ ਲਓ, ਨਹੀਂ ਤਾਂ ਫਿਰ ਨਾ ਘਰ ਦੇ ਨਾ ਘਾਟ ਦੇ, ਉਹ ਕੰਮ ਹੋਣਾ ਤੁਹਾਡੇ ਨਾਲ। ਬਾਕੀ I hope ਤੁਸੀਂ ਸਮਝ ਗਏ ਹੋਵੋਗੇ ਇਹ ਫੋਟੋਆਂ ਕਿਉਂ ਵਾਇਰਲ ਹੋ ਰਹੀਆਂ। ਸੇਮ ਸਾਰੀਆਂ ਕੰਟਰੀਆਂ ਦੇ ਵਿੱਚ ਇਹੀ ਹਾਲ ਹੋ ਰਿਹਾ। ਸੋ ਸਮਝਾ ਲਓ ਆਪਣੇ ਆਪ ਨੂੰ ਤੇ ਸਮਝੋ, ਇੱਕ ਦੂਜੇ ਦਾ ਸਾਥ ਨਾ ਦਿਆ ਕਰੋ, ਤੇ ਤੁਸੀਂ ਵੀ ਕਿਸੇ ਦੀਆਂ ਗੱਲਾਂ 'ਚ ਨਾ ਆ ਕੇ ਰਾਤੋਂ ਰਾਤ ਅਮੀਰ ਹੋਣ ਦੇ ਸੁਪਨੇ ਦੇਖ ਕੇ ਗਲਤ ਰਸਤੇ ਉੱਪਰ ਨਾ ਤੁਰਿਆ ਕਰੋ। ਹੁਣ ਇਹਨਾਂ ਨੂੰ ਸਜ਼ਾ ਵੀ ਮਿਲਣੀ ਆ, ਨਾਲ ਦੀ ਨਾਲ ਇਹਨਾਂ ਨੂੰ ਡਿਪੋਰਟ ਵੀ ਹੋਣਾ, ਇਹਨਾਂ ਨੂੰ ਇਸ ਕੰਟਰੀ ਦੇ ਵਿੱਚ ਨਹੀਂ ਰੱਖਣਾ ਇਸ ਸਰਕਾਰ ਨੇ। ਔਰ ਸਜ਼ਾ ਦੇਖਦੇ ਕਿੰਨੀ ਹੁੰਦੀ, ਉਸ ਤੋਂ ਬਾਅਦ ਇਹਨਾਂ ਨੂੰ ਡਿਪੋਰਟ ਵੀ ਕੀਤਾ ਜਾਣਾ। ਲਾਈਫ ਤੇ ਫਿਊਚਰ ਸਾਰਾ ਕੁਝ ਬਰਬਾਦ ਹੋ ਗਿਆ ਇਹਨਾਂ ਦਾ। ਔਰ ਉੱਥੋਂ ਦੇ ਲੋਕ ਵੀ ਹੁਣ ਇਹਨਾਂ ਦੇ ਵਿਰੁੱਧ ਸੜਕਾਂ ਦੇ ਉੱਪਰ ਉਤਰੇ, ਕੋਈ ਵੀ ਇਹਨਾਂ ਦੇ ਹਮਦਰਦ ਦੇ ਵਿੱਚ ਨਹੀਂ ਆ। ਸਭ ਲੋਕ ਕੋਸ ਰਹੇ ਆ, ਕਿਉਂ ਆਏ, ਸਾਨੂੰ ਤੰਗ ਕਰਦੇ ਪਏ ਆ, ਸਾਡਾ ਨਾਮ ਬਦਨਾਮ ਕਰਦੇ ਪਏ ਆ। ਬਾਕੀ I hope ਸਮਝ ਗਏ ਹੋਵੋਗੇ ਤੁਸੀਂ। ਇਸ ਦੇ ਬਾਰੇ ਕੁਝ ਕਹਿਣਾ ਹੋਇਆ, ਜਰੂਰ ਆਪਣੀ ਰਾਏ ਸਾਂਝੀ ਕਰਿਓ ਸਾਡੇ ਨਾਲ, ਤੁਹਾਡਾ ਕੀ ਐਕਸਪੀਰੀਅੰਸ ਆ। ਬਾਕੀ ਵੀਡੀਓ ਨੂੰ ਜ਼ਿਆਦਾ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਇਨਸਾਨ ਤੱਕ ਵੀਡੀਓ ਪਹੁੰਚ ਸਕੇ। ਬਾਕੀ ਤੁਹਾਡਾ ਆਪਣਾ ਚੈਨਲ ਆ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਨੂੰ ਹਰ ਇੱਕ ਨਵੀਂ ਤੋਂ ਨਵੀਂ ਅਪਡੇਟ ਮਿਲਦੀ ਰਹੇ। Thank you.